ਹੈਲੋ, ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁਹੂ।
ਹਾਂਜੀ, ਵਾਲੇਕੁਮ ਸਲਾਮ।
ਕੌਣ, ਫਾਤਿਮਾ ਬੋਲ ਰਹੀ ਹੈ?
ਹਾਂਜੀ, ਫਾਤਿਮਾ।
ਅੱਛਾ, ਕੀ ਹਾਲ ਚਾਲ ਹੈ ਤੇਰਾ?
ਮੇਰਾ ਤਾਂ ਠੀਕ ਹੈ, ਤੁਸੀਂ ਕਿਵੇਂ ਹੋ?
ਬਸ ਖੈਰੀਅਤ ਹੈ, ਬਸ ਅੱਲਾਹ ਤਾਲਾ ਦਾ ਸ਼ੁਕਰ ਹੈ।
ਮੁੜ ਅੱਜ ਮੈਂ ਤਾਵੀਜ਼ ਲੈਣ ਆਈ ਸੀ ਕਿ ਤੁਸੀਂ ਦਿਖੇ ਨਹੀਂ ਮੈਨੂੰ।
ਤਾਵੀਜ਼ ਤੈਨੂੰ ਦੇ ਦਾਂਗੇ, ਤਾਵੀਜ਼ ਦੇ ਦਾਂਗੇ, ਕਦੇ ਤਾਵੀਜ਼ ਤੋਂ ਵੀ ਪਿੱਛੇ ਹਟੇ ਤੈਨੂੰ ਸਾਰਾ ਕੁਝ ਦੇ ਦਾਂਗੇ। ਜਦੋਂ ਜਿੰਦ ਜਾਨ ਹੈ, ਰੂਹ ਸਭ ਤੇਰੇ ਲੇਖੇ ਲਾ ਕੇ ਤੇਰੇ ਨਾਲ ਇਸ਼ਕ ਹਕੀਕੀ ਕਰ ਛੱਡਿਆ।
ਲੈ ਮੌਲਵੀ ਸਾਹਿਬ, ਇੰਝ ਨਹੀਂ ਕਰੀਦਾ ਹੁੰਦਾ ਨਾ।
ਇੰਜ ਕਿਵੇਂ ਨਹੀਂ ਕਰੀਦਾ ਹੁੰਦਾ, ਤੂੰ ਮੈਨੂੰ ਇਹ ਦੱਸ ਪਹਿਲਾਂ ਤਾਂ ਵੀ ਤੈਨੂੰ ਜਦੋਂ
ਮੁੜ ਐਂ ਮੁੜ ਦੇਖ, ਮੈਂ ਆਈ ਇੱਧਰ ਆਈ ਤੇ ਤੁਸੀਂ ਦਿਖੇ ਕੋਈ ਨਹੀਂ, ਫਿਰ ਮੈਂ ਕੀ ਕਰਾਂ?
ਹਾਂ, ਦਿਖੇ ਤਾਂ ਕਿਉਂ ਨਹੀਂ, ਮੇਰੀ ਗੱਲ ਸੁਣ। ਮੈਂ ਅੱਜ ਪਤਾ ਕੀ ਸੀ, ਅੱਜ ਕੁਛ ਨਾ ਉੱਥੋਂ ਜ਼ਾਇਰੀਨ ਆਏ ਹੋਏ ਸੀ ਅਜਮੇਰ ਸ਼ਰੀਫ ਤੋਂ, ਤੇ ਉਹ
ਉਹ ਤਾਂ ਮੈਂ ਮੰਨਦੀ ਹਾਂ, ਸਾਰੀ ਗੱਲ ਮੰਨਦੀ ਹਾਂ ਤੁਹਾਡੀ, ਐ ਮੈਂ ਐਵੇਂ ਪਾਗਲ ਥੋੜ੍ਹੀ ਹੈਗੀ, ਕਹੀ ਜਾਂਦੀ ਹਾਂ ਤੁਹਾਨੂੰ।
ਮੰਨਦੀ ਤਾਂ ਹੈਗੀ ਪਰ
ਇੰਝ ਨਹੀਂ ਕਰੀਦਾ ਹੁੰਦਾ ਨਾ ਮੌਲਵੀ ਸਾਹਿਬ, ਜਦ ਮੈਂ ਦੇਖੋ ਪੂਰਾ ਟਾਈਮ ਦਿੰਦੀ ਹਾਂ ਤੁਹਾਨੂੰ, ਦਿੰਦੀ ਹਾਂ ਕਿ ਨਹੀਂ ਦਿੰਦੀ?
ਦਿੰਨੀ ਆ, ਮੈਂ ਕਦੋਂ ਕਹਿੰਦਾ ਤੂੰ ਨਹੀਂ ਦਿੰਦੀ। ਹੁਣ ਚਲੋ
ਟਾਈਮ ਦੀ ਤਾਂ ਸਾਰੀ ਗੱਲ ਹੁੰਦੀ ਹੈਗੀ, ਹੋਰ ਕੀ ਹੁੰਦਾ ਹੈਗਾ। ਮੈਂ ਸਾਰਾ ਆਪਦੇ ਦੇਖ ਅੱਬੂ ਅੰਮੀ ਨੂੰ ਨਹੀਂ ਪਤਾ ਲੱਗਣ ਦਿੰਦੀ ਤੇ ਤੁਹਾਡੀ ਨਾਮ ਮੈਂ ਜਮਾਂ ਹੀ ਨਹੀਂ ਆਉਣ ਦਿੰਦੀ ਕਿਸੇ ਪਾਸੇ ਵੀ, ਨਹੀਂ ਤੁਹਾਡਾ ਨਾਮ ਬਦਨਾਮ ਹੋਣ ਦੇਵਾਂ।
ਹੁਣ ਮੇਰੀ ਜਾਨ, ਮੇਰੀ ਗੱਲ ਤਾਂ ਸੁਣ ਇੱਕ, ਮੇਰੇ ਤੋਂ ਚਲੋ ਖਤਾ ਹੋਈ ਹੈਗੀ ਤੇ ਹੁਣ ਖਤਾ ਦੀ ਮੈਨੂੰ
ਖਤਾ ਤਾਂ ਹੋਈ ਹੈਗੀ, ਖਤਾ ਦੀ ਹੁਣ ਕੀ ਸਜ਼ਾ ਦੇਈਏ ਤੁਹਾਨੂੰ?
ਖਤਾ ਦੀ ਸਜ਼ਾ ਹੀ ਹੈਗੀ, ਉਹੀ ਖਤਾ ਦੀ ਸਜ਼ਾ ਇੱਕ ਹੀ ਹੈਗੀ ਜਿਹੜੀ ਸਜ਼ਾ ਤੂੰ ਮੈਨੂੰ ਦੇਣੀ ਹੁੰਦੀ ਹੈ।
ਮੈਂ ਤਾਂ ਮੌਲਵੀ ਸਾਹਿਬ ਤੁਹਾਨੂੰ ਇਸ਼ਕ ਮੁਹੱਬਤ ਹੀ ਇੰਨਾ ਕਰਦੀ ਹਾਂ, ਮੈਂ ਦੱਸੋ ਕਿੱਥੋਂ ਦੇ ਜੂੰਗੀ ਸਜ਼ਾ? ਮੈਂ ਤਾਂ ਆਪ ਸਜ਼ਾ ਦੀ ਮਾਲਕ ਬਣੀ ਬੈਠੀ ਹਾਂ।
ਨਹੀਂ, ਸਜ਼ਾ ਦੀ ਮਾਲਕ ਐਵੇਂ ਨਹੀਂ ਬਣੀ ਬੈਠੀ। ਇਸ਼ਕ ਮੁਹੱਬਤ ਆਪ ਉਸ ਖੁਦਾ ਦਾ ਪੈਗਾਮ ਹੈ, ਤੈਨੂੰ ਪਤਾ ਨਹੀਂ ਇਸ ਬਾਰੇ?
ਇੰਝ ਤਾਂ ਹੈ ਮੌਲਵੀ ਸਾਹਿਬ, ਤੁਸੀਂ ਸਮਝਦੇ ਕੋਈ ਨਹੀਂ। ਲੈ ਹੁਣ ਬਿੰਦੇ ਜੱਟੇ ਬਿੰਦੇ ਜੱਟੇ ਮੈਂ ਫੋਨ ਲਾਈ ਜਾਵਾਂ, ਮੈਂ ਲਾਈ ਜਾਵਾਂ, ਹੈਂ ਮੈਂ ਆ ਜਾ, ਮੁੜ ਫਿਰ ਵਾਪਸ ਨਹੀਂ ਜਾਇਆ ਜਾਂਦਾ ਮੈਥੋਂ ਖਾਲੀ।
ਲੈ, ਤੇ ਖਾਲੀ ਵਾਪਸ ਨੂੰ ਜਾਣ ਨੂੰ ਕਹਿੰਦਾ ਕੌਣ ਹੈ?
ਹੁਣ ਦੇਖ,
ਤੈਂ ਮੇਰਾ ਸਟੇਟਸ, ਤੈਂ ਮੇਰਾ WhatsApp ਤੇ ਸਟੇਟਸ ਨਹੀਂ ਸੀ ਤੂੰ ਦੇਖਿਆ ਮੇਰਾ ਕਿ ਮੈਂ ਆਖਿਆ ਵੀ ਜ਼ਾਇਰੀਨ ਆਏ ਸੀ ਉੱਥੋਂ ਅਜਮੇਰ ਸ਼ਰੀਫ ਤੋਂ, ਤੇ ਫਿਰ ਉਹਨਾਂ ਦੀ ਵੀ ਤੂੰ ਖਾਤਰਦਾਰੀ ਕਰਨੀ ਬਣਦੀ ਹੈ।
ਬਣੇਂਦੀ ਤਾਂ ਹੈ, ਇੱਧਰ ਮੇਰੀ ਖਾਤਰਦਾਰੀ ਕੌਣ ਕਰੇਗਾ ਫਿਰ?
ਤੇਰੀ ਖਾਤਰਦਾਰੀ ਮੈਂ ਕਰੂੰਗਾ, ਮੈਂ ਤੇਰੇ ਨਾਲ ਨਿਕਾਹ ਵੀ ਪੜ੍ਹਾ ਦਾਂਗਾ, ਤੇ ਉਹਦੀ ਤੂੰ ਕੋਈ ਟੈਨਸ਼ਨ ਨਾ, ਤੂੰ ਇਹ ਨਾ ਸੋਚ ਵੀ ਮੌਲਵੀ ਸਾਹਿਬ ਨੇ ਪਹਿਲਾਂ ਵੀ ਤਿੰਨ ਵਿਆਹ ਕਰਾਏ, ਆਪਾਂ ਨੂੰ ਚਾਰ ਚਾਰ ਵਿਆਹ ਹਲਾਲ ਹੈਗੇ ਤੇ ਚੌਥਾ ਨਿਕਾਹ ਮੈਂ ਤੇਰੇ ਨਾਲ ਹੀ ਕਰਾਉਣਾ ਹੈਗਾ। ਬਸ ਤੂੰ ਨਾ ਮੈਨੂੰ ਟਾਈਮ, ਤੂੰ ਮੈਨੂੰ ਦੱਸ ਵੀ ਤੇਰੇ ਅੱਬੂ ਅੰਬਾ ਰਾਜੀ ਹੋਣਗੇ ਤਾਂ ਠੀਕ ਹੈ, ਨਹੀਂ ਤਾਂ ਨਿਕਾਹ ਤਾਂ ਤੇਰੇ ਨਾਲ ਹੀ ਕਰਨਾ ਹੈਗਾ, ਕੋਈ ਉਹ ਨਹੀਂ ਗਾ ਕਿਸੇ ਚੀਜ਼ ਦਾ।
ਇੰਝ ਨਹੀਂ ਹੁੰਦਾ ਨਾ ਮੌਲਵੀ ਸਾਹਿਬ।
ਇੰਝ ਨਹੀਂ ਕਰੀਦਾ ਹੁੰਦਾ ਨਾ। ਮੈਂ ਹੁਣ ਪੂਰੀ ਤਿਆਰ ਨਹੀਂ ਗੀ ਨਿਕਾਹ ਵਾਸਤੇ। ਤੁਸੀਂ ਵੱਡੇ ਵੀ ਤਾਂ ਮੈਥੋਂ ਕਿੰਨੇ ਹੋ, ਘਣੇ ਵੱਡੇ ਹੋਗੇ ਤੁਸੀਂ। ਆਏਂ ਨਾ ਕਰੋ, ਤੁਹਾਡੇ ਚਾਚਰੇ ਦੇ ਮੁੰਡੇ ਨਾਲ ਕਰਵਾ ਦੋ ਨਾ ਮੇਰਾ।
ਫੇਰ ਵੱਡੇ ਨਾ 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 ਨਾ, ਇਹ ਨਹੀਂ ਹੋ ਸਕਦਾ। ਕੱਲ੍ਹ ਨੂੰ ਤੂੰ ਚਾਚੇ ਦੇ ਮੁੰਡੇ ਨਾਲ ਕਰਾ ਦਾਂ ਤੇ ਤੈਨੂੰ ਤਿੰਨ ਤਲਾਕ ਦੇ ਦੇਵੇ, ਹਲਾਲਾ ਮੁੜ ਮੈਨੂੰ ਹੀ ਕਰਨਾ ਪਵੇਗਾ, ਫੇਰ ਕੀ ਕਰੇਂਗੀ ਤੂੰ ਦੱਸ?
ਇੰਝ ਕਿਵੇਂ ਦੇ ਦੂਗਾ? ਮੈਂ ਖੁਸ਼ ਰੱਖੂੰਗੀ ਤਾਂ ਉਹਨੂੰ ਵੀ ਰੱਖੂੰਗੀ, ਉਹਨੂੰ ਵੀ ਰੱਖੂੰਗੀ। ਐਵੇਂ ਮੇਰੇ ਤੇ ਵਿਸ਼ਵਾਸ ਨਹੀਂ ਗੇ ਤੁਹਾਨੂੰ?
ਕਿਉਂ ਖੁਸ਼ ਰੱਖੇਂਗੀ? ਖੁਸ਼ ਰੱਖੇਂਗੀ, ਉਹ ਖੁਸ਼ ਰੱਖੇ ਤੇ ਉਹਦੇ ਤੈਨੂੰ ਪਤਾ ਨਹੀਂ ਪਹਿਲਾਂ ਉਹਦਾ ਉੱਥੇ ਵਿਆਹ ਕੀਤਾ ਸੀ ਉਹਦੇ ਨਾਲ ਦੂਜੇ ਮਾਸੀ
ਹੁਣ ਜਿਹੜੀ ਹਾਸ਼ਿਮਾ ਹੈਗੀ, ਹਾਸ਼ਿਮਾ ਹੈਗੀ, ਹਾਸ਼ਿਮਾ ਨਾਲ ਕੋਈ ਨਹੀਂ ਕਰਾਇਆ।
ਆਸ਼ਮਾ ਨਾਲ ਵਿਆਹ ਹੋਇਆ ਸੀ, ਤੈਨੂੰ ਤਲਾਕ ਵੀ ਤੇ ਦੇ ਦਿੱਤਾ ਸੀ, ਦੁਬਾਰਾ ਮੁੜ ਹਲਾਲਾ ਕਰਾ ਕੇ ਦੁਬਾਰਾ ਉਹਦਾ ਘਰ ਵਸਾਇਆ ਹੈਗਾ। ਬਾਅਦ 'ਚ ਐਵੇਂ ਤੇਰੇ ਹਲਾਲੇ ਹੁੰਦੇ ਫਿਰਨਗੇ ਤੇ ਮੈਂ ਤੈਨੂੰ ਕਰਦਾ ਹੈਗਾ ਮੁਹੱਬਤ, ਤੇ ਇਹ ਚੀਜ਼ਾਂ ਫਿਰ ਮੈਥੋਂ ਬਰਦਾਸ਼ਤ ਨਹੀਂ ਹੋਣੀਆਂ। ਮੈਨੂੰ ਅੱਲਾ ਦੀ ਕਸਮ ਲੱਗੇ, ਮੈਨੂੰ ਬਸ ਤੈਥੋਂ ਸੋਹਣਾ ਹੋਰ ਕੁਝ ਨਹੀਂ ਲੱਗਦਾ ਹੈਗਾ ਮੈਨੂੰ ਤਾਂ। ਬਸ ਤੈਨੂੰ ਮੇਰੇ ਨਾਲ ਨਿਕਾਹ ਪੜ੍ਹਾਉਣਾ ਹੀ ਪਵੇਗਾ, ਜੋ ਕੁਝ ਕਰਨਾ ਦੇਖੀ ਜਾਏਗੀ ਬਾਅਦ ਵਿੱਚ। ਹੁਣ ਦੱਸ ਤੂੰ ਚੁੱਪ ਕਿਵੇਂ ਹੋ ਗਈ? ਚੁੱਪ।
ਮੁੜ ਮੌਲਵੀ ਸਾਹਿਬ, ਇੰਝ ਨਹੀਂ ਕਰੀਦਾ ਹੁੰਦਾ ਨਾ। ਦੇਖ, ਮੈਂ ਤਾਂ ਪੂਰਾ ਟਾਈਮ ਦਿੰਨੀ ਹੈਗੀ, ਪਰ ਚੁੱਪ ਮੈਂ ਕੋਈ ਨਹੀਂ ਕਰਦੀ ਗੀ, ਤੂੰ ਸਮਝਦਾ ਕੌਣ ਨਹੀਂ ਲੈ।
ਮੇਰੀ ਗੱਲ ਸੁਣ ਤੂੰ ਇੱਕ।
ਮੁੜ ਤੁਸੀਂ ਮੈਂ ਤਾਂ ਤੇਰੇ ਚਾਚੇ ਦੇ ਮੁੰਡੇ ਨਾਲ ਕਰਵਾ ਦੇ ਮੇਰਾ ਨਿਕਾਹ, ਪੜਵਾ ਦੇ।
ਹੁਣ ਤੂੰ ਇਹ ਸੋਚਦੀ
ਤੂੰ ਉਮਰ ਤੋਂ ਵੱਡਾ ਹੈ ਕਹੇਗਾ। ਮੈਂ ਤੈਨੂੰ ਦੇਖ ਮੌਜ ਮਸਤੀ ਖੂਬ ਕਰਵਾਈ ਹੈ ਮੈਂ ਤੈਨੂੰ ਮੌਲਵੀ ਸਾਹਿਬ, ਮੁੱਕਰ ਨਹੀਂ ਹੁਣ ਤੂੰ।
ਦੇਖੋ, ਮੁੱਕਰਨਾ ਨਹੀਂ ਯਾਰ।
ਮੈਨੂੰ ਪਸੰਦ ਹੈਗਾ।
ਮੇਰੀ ਉਹ ਬੇਗਮ ਆ, ਮੇਰੀ ਗੱਲ ਸੁਣ, ਮੇਰੀ ਇੱਕ ਇੱਕ ਤੂੰ ਮੇਰੀ ਗੱਲ ਸੁਣ।
ਨਾ, ਮੈਂ ਬੇਗਮ ਰਹੂੰਗੀ ਤੁਹਾਡੀ, ਮੈਂ ਬੇਗਮ ਗਏ ਬਿਨਾਂ ਮੰਨਦੀ ਤਾਂ ਨਹੀਂ ਉਹ।
ਦੇਖੋ ਦੇਖੋ ਇਹ ਚੀਜ਼ਾਂ ਕੁਰਾਨੇ ਪਾਕ ਦੇ ਵਿੱਚ ਇਹ ਚੀਜ਼ਾਂ ਹਰਾਮ ਹੈਗੀਆਂ ਕਿ ਬਿਨਾਂ ਨਿਕਾਹ ਤੋਂ ਆਪਾਂ ਜ਼ਿਆਦਾ ਦੇਰ ਸੰਬੰਧ ਦੇ ਵਿੱਚ ਨਹੀਂ ਆ ਸਕਦੇ, ਤੇ ਇਸ ਤੋਂ ਚੰਗਾ ਨਿਕਾਹ ਪੜ੍ਹਾ ਲਓ ਨਾ ਫਿਰ। ਤੂੰ ਮੈਨੂੰ ਪਸੰਦ ਹੈਗੀ ਤੇ ਮੈਂ ਤੈਨੂੰ ਪਸੰਦ ਹੈਗਾ, ਤੇ ਫਿਰ ਦਿੱਕਤ ਕੀ ਹੈ? ਜੇ ਪਸੰਦ ਸੀ ਤਾਂ ਤਾਂ ਹੀ ਆਪਣੇ ਵਿਚਕਾਰ ਜੋ ਵੀ ਹੋਇਆ, ਆਪਣੇ ਅੰਦਰ ਜੋ ਵੀ ਸੰਬੰਧ ਬਣੇ ਹੈਗੇ।
ਤੇ ਉਹ ਕੀ ਵਿਵਾਹ ਤੋਂ ਵਿਵਾਹ ਵਿਵਾਹ ਕਰੀ ਜਾਂਦੇ ਹੋ ਤੁਸੀਂ, ਇਹ ਕੀ ਹੁੰਦਾ ਹੈਗਾ?
ਕਿਉਂ ਨਹੀਂ ਹੁੰਦਾ ਦੱਸੋ? ਨਿਕਾਹ ਤਾਂ ਜ਼ਰੂਰੀ ਹੈ ਨਾ, ਨਾਲੇ ਸਮਾਜ ਦੀ ਨਜ਼ਰੀਆ ਦੇ ਦੇਖੋ, ਉਸ ਪੂਰੇ ਸਮਾਜ ਦੀ ਨਜ਼ਰੀਆ ਦੇ ਵਿੱਚ ਵੀ ਤਾਂ ਸਹੀ ਹੋ।
ਅੱਛਾ, ਨਿਕਾਹ। ਮੈਂ ਵਿਵਾਹ ਵੀ ਕਰਾਉਂਗੀ, ਨਿਕਾਹ ਵੀ ਕਰਾਉਂਗੀ, ਤਲਾਕ ਤਲੂਕ ਵਾਲੇ ਸ਼ਬਦ ਨਾ ਤੁਸੀਂ ਹੁਣੇ ਹੁਣੇ ਮੁੜ ਲਾਈ ਜਾਂਦੇ ਹੋ ਮੈਨੂੰ ਤੋਹਮਤ ਜੀ। ਮੈਂ ਕਰਵਾਉਂਗੀ ਤੇਰੇ ਚਾਚੇ ਦੇ ਮੁੰਡੇ ਨਾਲ ਵਿਆਹ, ਤੇਰੇ ਨਾਲ ਕੋਈ ਨਹੀਂ ਕਰਵਾਉਂਦੀ।
ਮੈਂ ਤੋਹਮਤ ਨਹੀਂ ਲਗਾਉਂਦਾ। ਤੂੰ
ਜਿਹੜੇ ਨਾਲ ਕਰਨਾ ਸੀ, ਜਿਹੜਾ ਕੁਛ ਕਰਾ ਲਿਆ, ਹੁਣ ਤੂੰ ਮੁੱਕਰ ਨਾ, ਤੂੰ ਮੈਨੂੰ ਕਿਹਾ ਸੀਗਾ।
ਕੀ ਕਿਹਾ ਸੀਗਾ ਮੈਂ? ਮੈਨੂੰ ਤਾਂ ਹੁਣ ਮੈਂ ਤਾਂ ਤੈਨੂੰ ਛੱਡ ਨਹੀਂ ਸਕਦਾ। ਫਿਰ ਚਾਚੇ ਦਾ ਮੁੰਡਾ ਤੈਨੂੰ ਤਲਾਕ ਦੇਊਗਾ, ਫਿਰ ਹਲਾਲਾ ਕਰਨ ਵਾਸਤੇ ਮੇਰੇ ਨਾਲ ਹੀ ਵਿਆਹ ਕਰਾਉਣਾ ਪਏਗਾ ਫਿਰ ਤੈਨੂੰ, ਫਿਰ ਕੀ ਕਰੇਂਗੀ ਦੱਸ?
ਸਲੇਮ ਨਾਲ ਕਰਵਾ ਦੂੰ, ਸਲੇਮ ਨਾਲ ਕਰਵਾ ਦੂੰ, ਸਲੇਮ ਆ ਮੰਨ ਜੂਗਾ, ਮੰਨ ਜੂਗਾ। ਤੁਸੀਂ ਮੰਨਾਏ ਉਹਨੂੰ, ਸੌਫਟਵੇਅਰ ਇੰਜੀਨੀਅਰ ਹੈ।
ਉਹ ਤੇਰਾ ਪਿਓ ਨਸ਼ੇ ਕਰਦਾ ਹੈਗਾ, ਉਹ ਸਾਰਾ ਦਿਨ ਡਿੱਗਿਆ ਰਹਿੰਦਾ ਹੈਗਾ।
ਕੋਈ ਨਹੀਂ, ਮੈਂ ਸਾਰਾ ਕੁਛ ਸੁਧਾਰ ਲੂੰਗੀ, ਉਹਨੂੰ ਵਧੀਆ ਬਣਾ ਲੂੰਗੀ।
ਤੂੰ ਸੁਧਾਰ ਲਿਆ, ਤੂੰ ਕੁਛ ਨਹੀਂ ਸੁਧਾਰਦੀ ਗੀ ਤੂੰ ਉਸਨੂੰ।
ਫਿਰ ਠੀਕ ਹੈ, ਮੈਂ ਮੇਰੇ ਅੱਬੂ ਤੇ ਅੰਮੀ ਨੂੰ ਮੈਂ ਸਾਰੇ ਦੱਸੂੰਗੀ ਵੀ ਕਾਜੀ ਇਹ ਕੁਛ ਕਰਦਾ ਹੈਗਾ ਮੇਰੇ ਨਾਲ।
ਕੀ ਕਰਦਾ ਹੈਗਾ ਦੱਸੋ?
ਹਾਂ, ਮੈਂ ਦੱਸ ਦੇਣਾ ਸਾਰਾ।
ਤੂੰ ਜ਼ਿਆਦਾ ਨਾ ਤੂੰ ਕੁਛ ਨਾ ਦੱਸ, ਤੂੰ ਮੇਰੀ ਗੱਲ ਸੁਣ, ਦੱਸਣਾ ਤੂੰ ਚੱਲ ਤੂੰ ਦੱਸ ਦੀ ਜੋ ਤੇਰੀ ਇੱਛਾ ਹੈਗੀ, ਜੋ ਤੇਰੀ ਹੈ ਨਾ, ਤੇਰੀ ਖੁਸ਼ ਜੋ ਮੇਰੀ ਖੁਸ਼ ਨਸੀਬੀ ਹੈ, ਜੋ ਅੱਲਾਹ ਪਾਕ ਮੇਰੇ ਤੇ ਰਹਿਮਤ ਕਰੇਗਾ ਤਾਂ ਆਪਣੇ ਆਪ ਹੀ ਮੈਂ ਤੈਨੂੰ ਬੁਲਾ ਲਾਂਗਾ ਇਸ ਗੱਲ।
ਚੱਲ ਠੀਕ ਹੈ, ਅੱਬੂ ਆਉਣ ਦੇ, ਫਿਰ ਕਰਦੀ ਹਾਂ ਮੈਂ ਗੱਲ।
ਹਾਂ, ਕਰ ਫਿਰ।